ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਸਕੂਲੋਂ ਆ ਗਿਆ ਮੈਂ ਤੇ ਰੋਟੀ ਰੂਟੀ ਖਾ ਲਈ ਆ ਤੇ ਹੁਣ ਮੈਂ ਚੱਲਾਂ ਆ ਆਪਣੇ ਸਹੁਰਿਆਂ ਦੇ, ਨਾਲੇ ਕੇਬੀ ਦਾ ਪਤਾ ਲੈ ਆਈਏ। ਮੰਮੀ ਹੁਣੀ ਵੀ ਚੱਲੇ ਨਾਲ ਤੇ ਨਿਆਣੇ ਤੇ ਉੱਧਰ ਹੀ ਆ, ਅਮਨ ਵੀ ਉੱਥੇ ਆ। ਤੇ ਬਾਕੀ ਉਹ ਆਪਣੇ ਵੱਡੇ ਭਾਈ ਉੱਧਰ ਲੈ ਕੇ ਆਏ ਆ ਬਿੱਲੀਆਂ, ਉਹਨਾਂ ਨੇ ਦੋ ਬਿੱਲੀਆਂ ਰੱਖੀਆਂ ਵਾ ਉੱਥੇ, ਦਿੱਲੀਓਂ ਲੈ ਕੇ ਆਏ ਆ ਗੱਡੀ 'ਚ ਨਾਲ, ਤੇ ਨਾਲੇ ਮੈਂ ਉਹਨਾਂ ਦੀ ਵੀਡੀਓ ਬਣਾਉਂਦੇ ਆਪਾਂ। ਤੇ ਮੰਮੀ ਹੋ ਗਏ ਆ ਰੈਡੀ, ਮੰਮੀ ਦੀ ਟੌਰ ਵੇਖੋ ਤੁਸੀਂ ਅੱਜ। ਫੇਰ ਬੁਲਾਓ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੀਰੀਅਸ ਹੋ ਗਏ। ਨਹੀਂ ਚੱਲ ਏਦਾਂ ਹੀ ਕਹਿੰਦੇ ਫਿਰ ਸਾਰੇ।
ਮੰਮੀ ਹੌਲੀ ਹੌਲੀ। ਵੈਸੇ ਜਦੋਂ ਮੰਮੀ ਦੀ ਆਵਾਜ਼ ਨਿਕਲਦੀ ਉਦਾਂ ਨਹੀਂ ਨਿਕਲੀ। ਚਲੋ ਕੋਈ ਨਹੀਂ, ਹੌਲੀ ਹੌਲੀ ਥੋੜੇ ਨਰਵਸ ਹੋ ਜਾਂਦੇ ਸਾਰੇ। ਨਵਾਂ ਨਵਾਂ vlog ਬਣਾਉਣਾ ਸ਼ੁਰੂ ਕੀਤਾ ਨਾ ਅਜੇ, ਚਲੋ ਵਧੀਆ ਲੱਗਦਾ, ਕੋਈ ਨਹੀਂ। ਆਈ ਫਿਰ ਹੁਣ ਚੁੰਨੀ ਸੈੱਟ ਕਰਕੇ ਲਈ ਜੇ। ਹਾਂ।
ਮੇਰੇ ਪਾਸ ਸਿੱਧਾ ਕਿਹੜਾ?
ਸਿੱਧਾ ਪਾਸਾ ਕਿਹੜਾ? ਹਾਂ, ਉੱਪਰ ਥੱਲੇ ਵਾਲਾ, ਥੱਲੇ ਵਾਲਾ।
ਹਾਂ।
ਹਾਂ।
ਚਲੋ।
ਚਲੋ। ਓਏ ਹੋਏ, ਸੂਟ ਹੀ ਬੜਾ ਸੋਹਣਾ ਪਾਇਆ ਮੰਮੀ। ਵਾਓ, ਸੂਟ ਚੈੱਕ ਕਰੋ ਅੱਜ। ਹਾਂ ਹਾਂ। ਚਲੋ ਵੀ ਲੱਗੇ ਤੁਰਨ। ਚਲੋ ਬੰਦ ਕਰ ਦੋ ਸਾਰਾ ਕੁਝ, ਲਾਈਟ ਬੰਦ ਕਰ ਤੇਰੀ ਪੁੱਤ ਦੇ ਵੀ।
ਹਾਂ, ਬੜੇ ਵਾਧੂ ਆ।
ਧੁੱਪ ਲੱਗੀ ਹੈ ਪੂਰੀ ਕੜਾਕੀ, ਠੰਡ ਠੁੰਡ ਤੇ ਗਈ ਲੱਗਦਾ ਮੈਨੂੰ। ਚਲੋ ਆ ਜਾਓ ਫਿਰ, ਜਲਦੀ ਕਰੋ। ਲਓ ਜੀ, ਇਹ ਹੈਗਾ ਆ ਘਰ ਤੇ ਉਧਰ ਪਾਰਕਾਂ ਵੀ ਹੈਗੀਆਂ ਅੱਗੇ, ਆਪਾਂ ਉਧਰ ਜਾਂਦੇ ਆ ਬੱਚਿਆਂ ਨੂੰ ਲੈ ਕੇ ਘੁਮਾਉਣ। ਇਹ ਲਾਈ ਆਪਾਂ ਐਕਟਿਵਾ। ਹਾਂਜੀ, ਵਾਹ ਬਈ ਵਾਹ।
ਕਿੰਨੀਆਂ ਸੋਹਣੀਆਂ।
ਹੈਲੋ। ਹਾਏ ਹਾਏ, ਮੂੰਹ ਤੇ ਦਿਖਾ ਦੇ ਆਪਣਾ, ਇੱਧਰ ਮੂੰਹ ਕਰ। ਹਾਏ, ਕਿੱਡੀ ਪਿਆਰੀ ਆ। ਹੈਲੋ ਤੇ ਕਰਦੇ। ਦੂਜਾ ਕਿੱਧਰ ਲੁਕਿਆ? ਓ ਭਾਊ, ਤੂੰ ਵੀ ਆਇਆ ਯਾਰ, ਤੂੰ ਕਾਹਤੋਂ ਲੁਕਣ ਆ? ਡਰੀ ਜਾਣਾ। ਆ ਜਾ, ਆ ਜਾ। ਹਾਏ ਹਾਏ, ਇੱਧਰ ਵੇਖੋ ਕਿੱਡੀ ਪਿਆਰੀ ਹੈ। ਐਨੂੰ ਕਰ, ਇੰਨਾ ਤੇਰਾ ਪਿਆਰਾ ਮੂੰਹ।
ਇਹ ਵੱਡਾ ਨਾ, ਇਹ ਮੇਲ।
ਹੂੰ ਹੂੰ ਅੱਛਾ।
ਮਾਸੀ ਤੇਰੀ ਲੁਕਦੀ ਫਿਰਦੀ।
ਓਏ ਪੂਛ ਵੇ।
ਪੂੰਛ ਤੇ ਇੰਨੇ ਵਾਲ ਆ ਇਹਦੇ ਮਗਰ, ਕਿੱਡੀ ਵੱਡੀ ਲੱਗਦੀ ਪੂੰਛ।
ਜੋਨੀ ਜੋਨੀ, ਨੋ ਨੋ ਨੋ।
ਇਹ ਕਿ ਇਹਦੇ ਨਾਲ ਫੋਟੋ ਖਿੱਚ ਮੇਰੀ।
ਮੇਰੇ ਨਾਲ ਕਰਦੀ ਹੈ ਪਿਆਰ ਮੇਰਾ।
ਰੁਕ।
ਓਏ ਰੁਕ ਜਾ।
ਇਹ ਪੱਬ ਤੇ ਚੜ ਜਾਂਦਾ ਨਹੀਂ, ਸੱਚ ਦੂਸਰੀ ਚੜ੍ਹਦੀ ਆ।
ਅੱਛਾ।
ਇਹ ਛਾਲ ਮਾਰਤੀ।
ਹਾਂ।
ਇਹ ਤੇ ਬੈਠੇ ਰਹੇ ਕਮਰੇ 'ਚ, ਮੁੜ ਕੇ ਵੇਖਿਆ ਤੇ ਵਾਜਾ ਵੂਜਾ ਮਾਰਿਆ, ਫਿਰ ਚੌਕ ਚੌਕ ਤੇ ਫਿਰ ਉਹ ਕਿੱਡੀ ਦੂਰੋਂ ਪਿੱਛੋਂ ਬੰਨ ਕੇ ਖਿੱਚ ਕੇ ਲਿਆਂਦਾ।
ਹੂੰ। ਅੱਛਾ।
ਇਹਨਾਂ ਨਵਾਈ ਨਵੋਈ ਨਹੀਂ ਆ
ਹੈਲੋ।
ਹੂੰ।
ਤਾਂ ਕਰਕੇ।
ਇਹਦਾ ਨਾਮ ਵੀ ਰੱਖਿਆ ਬਈ?
ਜਸਪਰ ਇਹਦਾ।
ਜਸਪਰ। ਹੈਲੋ ਜਸਪਰ, ਇੱਧਰ ਵੇ, ਮੁੱਛਾਂ ਦੇ ਤਾਂ ਨੂੰ ਕਰ।
ਜਸਪਰ।
ਹੂੰ, ਗੁੱਸੇ ਹੋਈ।
ਇਹ ਥੋੜੇ ਸਫਰ ਜੇ ਚੋਂ ਆਏ ਨਾ।
ਲੈ ਲੈ ਲੈ। ਹਾਏ ਹਾਏ,
ਇਹ ਕੋਈ ਪਿੰਜਰਾ ਬਣਿਆ ਜਿਹਦੇ ਵਿੱਚ ਲਿਆਉਂਦੇ ਪਾ?
ਯਾਰ ਬਹੁਤਾ ਹੀ ਪਿਆਰਾ ਹੀ ਹੈ।
ਨਹੀਂ ਨਹੀਂ, ਕੋਈ ਪਿੰਜਰਾ ਪਤਾ ਨਹੀਂ, ਏਦਾਂ ਹੀ।
ਹਾਂ।
ਆਹ ਦੋ, ਇੱਕ ਮਿੰਟ ਤੁਹਾਨੂੰ ਦਿੰਦਾ।
ਉਹ ਲੁਕੀ ਪਈ ਥੱਲੇ ਭਾਈ ਦੂਜੀ, ਉਹਨੂੰ ਕੱਢੋ।
ਇੱਧਰ।
ਉਹ ਡਰੀ ਹੈ ਕੱਲ ਦੀ।
ਮੰਮੀ ਨੂੰ ਫੜਾ, ਮੰਮੀ ਨੂੰ ਚੱਕ ਦੇ, ਫੜਾਈ।
ਆ ਲਓ।
ਉਹ ਲੈ ਕਾਕਾ।
ਆ ਲਓ।
ਲੈ।
ਹੂੰ।
ਆ ਪਾਓ ਇਹਨੂੰ।
ਅੱਛਾ।
ਇਹ ਉੱਤਰੇ ਵੇਖੀ, ਛੱਡ ਦੋ, ਛੱਡ ਦੋ। ਅੱਛਾ, ਐਵੇਂ ਥੱਲੇ ਆ।
ਇਹ ਕੀ ਹੈਗਾ ਭਾਈ?
ਇਹ ਹੁੰਦਾ ਕੁਛ ਚਿਕਨ ਹੀ ਹੁੰਦਾ ਹੈ।
ਅੱਛਾ।
ਚਿਕਨ ਹੁੰਦਾ ਹੈ।
ਉਹ ਤਾਂ ਧੋਣ ਵਾਲੀਆਂ ਹੋਈਆਂ ਨਾ, ਨਹਾਉਣ ਵਾਲੀਆਂ।
ਹਾਂ, ਨਵਾਉਣ ਵਾਲੀਆਂ ਹੋਈਆਂ ਇਹ।
ਲੈ, ਚਿਕਨ ਦੀ ਪੈਕਿੰਗ ਵੀ ਆਉਂਦੀ ਹੈ।
ਹੂੰ।
ਨਹੀਂ, ਨਵਾਇਆ ਸੀ ਇਹ ਲੱਭ ਉੱਥੇ ਉਹ ਖੁੱਲਾ ਡੁੱਲਾ ਜਿਹਾ ਨਾ, ਮਿੱਟੀ ਮੁੱਟੀ ਉਹ
ਹੂੰ, ਆਹ ਫਿਰ ਤੁਹਾਨੂੰ ਪਤਾ ਮਿੱਟੀ ਲੱਗ
ਹੂੰ।
ਉਹਨਾਂ ਦਾ ਕਬਾੜ ਕਬੂੜ ਜਿਹਾ ਬੜਾ ਪਿਆ ਵਾ ਉਹਦੇ।
ਹੂੰ।
ਪੂਰੀ ਪਾ ਦੇਣੀ ਉਹ ਵੀ।
ਹਾਂ, ਖਾ ਲਓ।
ਅਭੀ ਚਿਕਨ ਖਾਣ ਦੀ ਆ।
ਉਹਨਾਂ ਨੇ ਖਾਣ ਵਾਲੀ ਚੀਜ਼ ਆ।
ਆਹੋ, ਹੋਰ ਉਹ ਤੇ ਹੈ ਹੀ।
ਸਾਡਾ ਫੂਡ ਹੋਰ ਆ, ਇਹਨਾਂ ਦਾ ਫੂਡ ਇਹ ਆ।
ਸਹੀ ਗੱਲ ਆ, ਸਹੀ ਗੱਲ।
ਲੈ ਜਾਓ, ਸੇਵਾ ਕਰ ਲਿਓ।
ਹਾਂ, ਨਹੀਂ ਆਈ ਕਦੋਂ
ਸਾਡੇ ਕੋਲ ਬੜਾ ਚਿਰ ਰਹੀਆਂ ਵਾਂ ਬਿੱਲੀਆਂ।
ਜਦੋਂ ਅਸੀਂ ਮਕਾਨ
ਪਰ ਇਹ ਦੂਜੀਆਂ
ਘੱਟੋ ਘੱਟ।
ਬਣਾਏ ਉਦੋਂ ਸਾਡੇ ਘਰ ਨੌ ਬਿੱਲੀਆਂ ਸੀ।
ਉਹ ਤੁਹਾਡੀ ਭਲੀ ਹੋ ਜਾਏ।
ਹਾਂ, ਦੋ ਉਹਨਾਂ ਦੀਆਂ ਮਾਵਾਂ ਤੇ ਸੱਤ ਬੱਚੇ।
ਹਾਂ, ਸਹੀ ਆ।
ਅੱਛਾ।
ਤੇ ਇਹ ਸਾਡੇ ਕੋਲ ਹੀ ਸੌਂਦੇ ਹੁੰਦੇ ਸੀ, ਲਾਗੇ ਗੁਆਂਢੀਆਂ ਦੇ ਜਾ ਕੇ।
ਨੌ।
ਅਹਾਂ।
ਹਾਂ।
ਦੇਖ।
ਚਲੋ ਜੀ, ਬਸ ਬਸ।
ਬੈੱਡ ਦੇ ਥੱਲੇ ਵੜੀ ਆ ਲੱਗਦਾ। ਤੁਸੀਂ ਵਾਵਾ ਆਰੇ ਲੱਗ ਗਏ ਜੀ ਹੁੰਦੇ।
ਨਿਆਣਿਆਂ ਦੀ ਪਰਵਾਹ ਨਹੀਂ।
ਓਏ ਆਹ ਤੇ ਕਿੱਥੇ ਲੁੱਕ ਕੇ ਬੈਠੀ ਆ, ਇੱਧਰ ਨੁੱਕਰ 'ਚ ਵੜੀ ਆ।
ਇੱਧਰ ਵੇਖ ਓਏ।
ਭੁੱਲਿਆ ਕਾਕੇ ਉੱਧਰ ਦੇਖ ਲੈ।
ਇਹਦੀ ਪੂੰਛ ਚੈੱਕ ਕਰੋ ਇੱਧਰ।
ਉਹਨੂੰ ਕੱਢਾਂ ਬਾਹਰ, ਖਿੱਚਾਂ?
ਹਾਂ।
ਹੂੰ।
ਫੜਾਂ?
ਨਹੀਂ, ਰਹਿਣ ਦੇ, ਰਹਿਣ ਦੇ।
ਮੈਂ ਦੰਦ ਹੀ ਨਾ ਮਾਰ ਦੇ ਡਰ।
ਕਿੰਨੇ ਵਾਲ ਆ ਪੂੰਛ ਤੇ।
ਹੂੰ।
ਛੱਡਿਓ, ਛੱਡ ਦੋ, ਛੱਡ ਦੋ, ਕੋਈ ਨਹੀਂ।
ਚੱਲ ਚੱਲ।
ਸੂਟ ਛੱਡ ਨਾ ਪਾੜ ਦੇ।
ਇਹ ਹੁੰਦਾ ਉਹ ਕੁੜੀ ਕੁੜੀ ਡਰਦੀ ਹੈ।
ਅੱਛਾ।
ਉਹ ਦੂਜੀ ਲੁਕੀ ਆ, ਭਾਈ ਦੇ ਕਾਬੂ ਹੀ ਆਊਗੀ। ਕੱਢਣ ਦੇ ਉਹਨੂੰ ਬਾਹਰ। ਲਓ ਵੀ, ਇਹਨੂੰ ਕੱਢ ਕੇ ਲਿਆਂਦਾ ਥੱਲੇ, ਉਹ ਵੇਂਦੀ ਇਹ ਕਿੱਦਾਂ ਦੰਦ ਤੇ ਮਾਰ ਤੇ ਕਿਤੇ ਨਾ ਉਹਨੂੰ ਨਾ ਮਾਰ ਦੇ।
ਇੱਕ ਮਿੰਟ ਕਰਦਾ ਮੈਂ, ਜਸਕਰਨ ਭਾਈ ਆਏ ਸੀ।
ਆਹ ਫੜ।
ਜਾਲਾ ਲੱਗਾ ਉਹਨੂੰ।
ਆ ਲਓ। ਉਹ ਖਵਾ ਤਾ ਸਾਰਾ ਉਹਨੂੰ।
ਬਣਾਈ ਬਣਾਈ ਵੀਡੀਓ।
ਹਾਂਜੀ।
ਇਹਦਾ ਮੂੰਹ ਬਹੁਤ ਸੋਹਣਾ।
ਇਹ ਜ਼ਿਆਦਾ ਸੋਹਣੀ ਹੈ ਨਾ। ਇੱਕ ਮਿੰਟ।
ਇਹ ਉਹ ਤੋਂ ਵੱਡੀ ਹੈ ਇਹ।
ਹਾਂ ਹਾਂ, ਅੱਛਾ।
ਬਸ ਇਹਦੀ ਹਾਈਟ ਛੋਟੀ ਰਹਿ ਗਈ।
ਖਾ ਲਾ ਤੂੰ ਵੀ ਹੁਣ, ਮੇਰੇ ਕੋਲ ਤਾਂ ਨਾ ਸੁੱਟੀ।
ਖਵਾ ਦੋ, ਖਵਾ ਦੋ, ਖਵਾ ਦੋ।
ਮੇਰੇ ਵਾਂਗੂ।
ਉਹਦਾ ਤੇ ਲੱਗਣ ਡਈ।
ਓਏ ਓਏ, ਬਸ।
ਖਵਾ ਦੋ, ਖਵਾ ਦੋ।
ਭੁੱਖ ਲੱਗੀ।
ਇਹਨੂੰ ਭੁੱਖ ਲੱਗੀ ਹੈ ਨਾ, ਮੈਂ ਤਾਂ ਸਵੇਰੇ ਖਵਾਇਆ ਸੀ।
ਭਾਈ ਨੇ ਪੂਰਾ ਜੁਗਾੜ ਰੱਖਿਆ ਨਾ ਖਾਣ ਪੀਣ ਦਾ।
ਚਲੋ ਆ, ਮੈਂ ਲੱਗੀ ਬੰਦ ਕਰਨ। ਪਰ ਕੇਬੀ ਨੇ ਕਿੱਦਾਂ ਬਣਾਉਣੀ?
ਇਹਦੇ ਨਾਲ ਤੇ ਵੀਡੀਓ ਬਣਾਉਣੀ ਆਪਾਂ।
ਕੇਬੀ ਦੀ ਤਾਂ ਬਾਂਹ ਦੁਖਦੀ। ਫੜ ਲਾ ਨਾ, ਤੂੰ ਆਪ ਫੜ ਲਾ।
ਲਿਆ।
ਇਹ ਗੁੱਸੇ ਖੋਰ ਜੀ ਲੱਗਦੀ ਚਿਹਰੇ ਤੋਂ।
ਉੱਪਰ ਕਰੋ ਨਾ ਉੱਪਰ।
ਫੜਿਓ ਭਾਈ ਤੁਸੀਂ ਗੌਰ ਮਾਰਿਆ।
ਬੜਾ ਤੇਜ਼ ਆ।
ਹਾਏ, ਆਹ ਕਿੱਦਾਂ ਸੋਹਣਾ ਉਹ ਤੁਹਾਡੇ ਸੂਟ।
ਡਰ ਲੱਗਦਾ।
ਨਹੀਂ ਨਹੀਂ, ਡਰ ਨਹੀਂ ਲੱਗਦਾ, ਇਹਦੇ ਕਢਾਉਂਦੇ ਰਹੇ ਆ। ਆ ਨਿਕਲਦੀ ਨਹੀਂ ਪਈ ਇਤੋਂ।
ਪਿੱਛੇ ਨੱਪੋ ਨਾ ਦਬਾ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਜਸਲੀਨ ਦੇ ਦੀਆਂ ਸਹੇਲੀਆਂ ਆਈਆਂ, ਕਿੰਨੀਆਂ ਸੋਹਣੀਆਂ।
ਇੱਧਰ ਆ ਜਾ, ਇੱਧਰ ਆ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਰੇ ਆ ਉਧਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੋਤੀ, ਕੀ ਹਾਲ?
ਹਾਂਜੀ ਵਧੀਆ, ਸਤਿ ਸ਼੍ਰੀ ਅਕਾਲ ਆਂਟੀ ਜੀ।
ਮੰਮੀ, ਸਤਿ ਸ਼੍ਰੀ ਅਕਾਲ ਸੁਣ ਲਓ।
ਅੱਜ
ਇਹਦਾ ਹੀ ਚਿਹਰਾ ਬੜਾ ਕਿਊਟ ਜਿਹਾ ਈ।
ਲੱਗੇ ਉਹ ਭਾਜੀ
ਲਓ ਵੀ, ਟੇਡਾ ਵੀ ਨਿਕਲ ਆਈ ਦੂਜੀ ਵੀ।
ਇਹਨਾਂ ਦੀ ਚੱਲ ਫੋਟੋ ਹੋਰ ਹੈ ਵੀ।
ਗੁਰਬੀਰ, ਆਹ ਦੀ ਕਿੰਨੀ ਸੋਹਣੀ।
ਕੈਚੀ।
ਗੁਰਬੀਰ ਹੱਥ ਲਾਉਂਦਾ?
ਬੜਾ ਟਾਈਮ ਲੱਗ ਜਾਂਦਾ।
ਗੁਰਬੀਰ, ਲਾ ਲਾ ਹੱਥ ਨੂੰ।
ਨੇ ਜਿੱਥੋਂ ਲੈ ਆਣਾ
ਗੁਰਬੀਰ, ਗੁਰਬੀਰ, ਹੱਥ ਲਾ ਉਹਨੂੰ, ਹੱਥ ਲਾ।
ਉੱਥੇ ਲਿਆਂਦੀ, ਲਿਆਂਦੀ ਤੇ ਇੰਨੀ ਬੋ ਮਾਰਨ ਡਈ।
ਉਹ ਬੱਲੇ, ਜਸਲੀਨ ਤੂੰ ਵੀ ਲਾਉਂਦੀ ਹੱਥ? ਲਾ।
ਆ ਲੈ ਜਸਪਰ।
ਵਾਹ।
ਤੇ ਸਮੈਲ ਮਾਰਨ ਡਈ, ਫੇਰ ਵਾਪਸ ਗਏ, ਲੱਡ ਕੇ ਆਏ, ਫਿਰ ਉਹਨੂੰ
ਆ ਲੈ ਲੈ, ਖਿਲਾ ਦੇ।
ਅੱਛਾ।
ਦੇ ਕੇ ਆਏ ਵਾਪਸ ਫਿਰ ਦੂਜੀ ਦੁਕਾਨ ਤੋਂ ਲਿਆਂਦੀ।
ਪ੍ਰਾਹੁਣਿਆਂ ਕਿਹੜਾ ਬੋਲਣਾ, ਖਾਈ ਲੈਣੀ।
ਝੂਠੇ ਵਾਲੇ ਥੋੜਾ ਖਾ ਜਾਣਾ।
ਬੋ ਵਾਲੇ ਹੁਣ ਕਹਿੰਦੇ ਕਿ ਪਹਿਲਾਂ ਵੇਖਣਾ ਵਿਚਾਰੇ।
ਆ ਜਾ।
ਉਹ ਨਹੀਂ, ਉਹ ਨਹੀਂ ਮਾਰਦੀ ਜਿਹੜੀ ਚੀਜ਼, ਉਹ ਨਹੀਂ ਮਾਰਦੀ।
ਆ ਜਾ ਯਾਰ। ਹਾਂ।
ਮਾਰਦੀ ਪੜੋਤੋਂ ਨਹੀਂ ਖਾ ਲਾਂਗੇ ਜੇ।
ਜਿੰਨੇ ਲੱਕ ਦੇ ਵਾਲ ਹੁੰਦੇ ਪੂੰਛ ਤੇ ਆ। ਵੇਖ ਕਿੱਡੀ ਪੂੰਛ ਆ, ਬੱਲੇ ਬੱਲੇ।
ਚੱਕਿਓ ਨਾ, ਚੱਕਿਓ ਨਾ, ਚੱਕਿਓ ਨਾ, ਪੰਜੇ ਮਾਰੇ।
ਇਹਦਾ ਮੂੰਹ ਦੇਖਿਆ ਜ਼ਹਿਰੀਲਾ ਜਿਹਾ। ਇਹਦਾ ਚਿਹਰਾ ਜ਼ਹਿਰੀਲਾ ਜਿਹਾ।
ਆਹੋ।
ਕਿੰਨੇ ਕਿੰਨੇ ਦਿਨ ਬਾਅਦ ਪਾਉਂਦੇ?
ਹੈਲੋ, ਇਹ ਨਾ ਇਹ ਪੂਰੀ ਮੂਡ ਚ ਹੀ ਉਹ ਨੌ ਨੂੰ ਮਾਰਨ ਦੇ
ਹੂੰ।
ਜਿੰਨਾ ਕਹਿੰਦਾ ਆਈਡੀਆ ਲਾਇਆ ਵਾ।
ਫੜ ਲੈ, ਫੜ ਲੈ, ਫੜ ਲੈ।
ਡਰੀ ਪਈ ਆ, ਅੰਦਰੋਂ ਕੰਬਣ ਡਈ ਆ।
ਹਾਂ।
ਚੱਲ ਛੱਡ ਛੱਡ ਦੇ।
ਨਹੀਂ, ਮੈਂ ਉਹਨੂੰ ਕਿਹੜਾ ਕੁਛ ਕਹਿਣਾ।
ਜਸਲੀਨ ਦੇ ਹੀ ਖੜਾਉਣਾ।
होल्ड करना ये जो आपने भेजा ये वो है, ठीक है। सिग्नेचर शेयर कर रही हूँ। अगर ये आप वो ऐड करके शेयर कर दिया, हमें पता क्लियर हो जाएगा कि जो सिग्नेचर है वो ऐसे ही आएगा।
Hello
voice break हो रही है।
Jasper.
मैं आपको कॉल करती हूँ, बैक कॉल।
Hello Jasper, Jasper.
आपको वॉइस आ रही है सर?
ਦੋ ਕਮਰੇ ਭਰੇ ਹੋਏ ਉਹਦੇ।
Hello Jasper.
ਕਬਾੜ ਦੇ ਨਾਲ।
ਓਏ ਜਸਪਰ।
वॉइस आ रही है सर?
ਬੜੀ ਤੈਨੂੰ ਨੀਂਦ ਚੜੀ ਹੈ।
ਬੱਚੇ ਨਹੀਂ ਦਿੰਦੇ।
ਖਾ ਕੇ ਚਿਕਨ ਤੇ ਹੁਣ ਤੈਨੂੰ ਭੁੱਖੀ ਚੜ ਗਈ ਆ।
ਗੱਡੀਆਂ ਦੇ ਉਹ ਤੇ ਉਹ ਫਿਲਟਰ ਹੀ ਆ
ਹਾਂ ਜਸਪਰ। ਓਏ ਜਸਪਰ।
ਉਹ ਆ ਬੜਾ।
ਜਸਪਰ, ਤੂੰ ਇੰਨਾ ਕਿਊਟ ਕਿਉਂ ਹੋ?
ਉਹਦੇ ਨਹੀਂ ਵੇਚਦੇ।
ਇੰਨਾ ਕਿਊਟ ਕਿਉਂ ਤੂੰ ਜਸਪਰ? ਓਏ ਜਸਪਰ।
ਜਾਣਾ ਨੀ ਅੱਜ? ਅੱਜ ਨਹੀਂ ਜਾਣਾ?
ਹੋ ਗਈ, ਲੱਗੀ ਨਹੀਂ ਹੈਗੀ।
ਨਹੀਂ, ਤੂੰ ਤਾਂ ਕਹਿੰਦੀ ਮੈਂ ਕੱਲ ਆ ਜਾਣਾ। ਫੇਰ ਹੁਣ ਝੂਠਾ ਪੁੱਤ।
ਅੱਖਾਂ ਵੀ ਖੋਲ ਲਾ ਰਿਪੂ, ਨਾ ਇਹਨੂੰ ਹੱਥ ਨਾ ਮਾਰੇ ਜੀ। ਵੇਖੀ, ਅੱਖਾਂ ਖੋਲ ਲਾ। ਜਦੋਂ ਸਿਰ ਤੇ ਹੱਥ ਮਾਰੋ ਨਾ, ਫੇਰ ਅੱਖਾਂ ਬੰਦ ਕਰ। ਹਾਏ ਹਾਏ।
ਹੋਰ।
ਹਾਂ।
ਹੋਇਆ।
ਜਸਲੀਨ, ਤੂੰ ਵੀ ਲਾ ਲਾ ਹੱਥ।
14 ਤਰੀਕ 14 ਤਰੀਕ ਦਾ ਉਸ ਤੋਂ ਬਾਅਦ ਰੋਟੀ
ਲਾ
ਚੱਲ
ਰੋਟੀ ਖਾਣ ਡਿਆ
ਲਾ ਕੇ
ਜਸਲੀਨ ਨੂੰ ਚੁਕਾ ਨੇ ਦੇ।
ਚੁੱਕਣਾ।
ਉਹ ਨਹੀਂ, ਉਹ ਸੌਣ ਲੱਗਾ, ਉਹਨੂੰ ਸੌਂ ਲੈਣ ਦੇ।
ਚੱਲ
ਜਸਲੀਨ ਨੂੰ ਲੈ ਵੀ, ਜਸਲੀਨ ਦੀਆਂ ਝਾਂਜਰਾਂ
ਸਾਰਾ ਕੁਝ ਕਬਾੜ ਚ ਸੁੱਟਿਆ, ਉਹਦੇ ਵਿੱਚ ਹੀ ਸੁੱਟਿਆ। ਬਲੱਡ ਪ੍ਰੈਸ਼ਰ ਦੀ ਨਵੀਂ ਮਸ਼ੀਨ ਮੈਂ ਲੱਭ ਕੇ ਦਿੱਤੀ ਉਸ ਚੋਂ ਕਬਾੜ ਚੋਂ।
ਉਹ ਦੇਤੀਆਂ ਕੁੜੀ ਨੂੰ?
ਦਿਖਾ। ਵਾਹ, ਅੱਛਾ, ਔੜੀਆਂ ਬਣਾਈਆਂ ਨੇ, ਠੀਕ ਆ।
ਢਿੱਡ ਤੇ ਨਹੀਂ ਵਧਿਆ, ਮੋਟਾ ਭਾਰਾ ਹੋ ਗਿਆ।
ਰੁਕ ਜਾ।
ਉਹ ਦੋ ਜੋੜੇ ਸੀ ਨਾ ਕੜਿਆਂ।
ਲਓ ਮੈਂ ਪਾ ਦੋ।
ਲੱਤ ਦਰਦ ਕਰਦਾ ਹੈ ਨਾ।
ਇਹਦੇ ਪਾਵਾਂ ਕਲਿੱਪ ਤੇ ਰੁਕ ਜਾ, ਰੁਕ ਜਾ, ਰੁਕ ਜਾ। ਓਏ ਰੁਕ ਜਾ।
ਜਸਲੀਨ, ਇਹਦੇ ਨਹੀਂ, ਉਹਦੇ ਜਜਣੀ ਜ਼ਿਆਦਾ ਦੂਜੀ ਦੇ।
ਹੂੰ।
ਰਿਪੋਰਟਾਂ ਵਿੱਚ ਕਿਡਨੀਆਂ ਦਾ ਕੀ ਆਇਆ?
ਹੂੰ।
ਉਹਨੂੰ ਭਾਰਾ ਭਾਰਾ ਮਹਿਸੂਸ ਹੁੰਦਾ ਨਾ।
ਆ ਇੱਕ ਕੰਨ ਤੇ ਲਮਕਾ ਦੇ।
ਨਹੀਂ, ਰੁਕ ਜਾ, ਖਿਆਲ।
ਲੈ ਕੇ ਨਾ ਭੱਜ ਕਿਤੇ।
ਹੂੰ।
ਹਾਂ ਜਸਲੀਨ, ਪੱਕੀ ਦੇ ਦੀ ਉਹਨੂੰ।
ਹੂੰ। ਹੂੰ।
ਉਹਨੂੰ ਕਿੰਨਾ ਭਾਰਾਪਨ ਮਹਿਸੂਸ ਹੁੰਦਾ। ਇਧਰ ਫੋਟੋ ਖਿੱਚੀ ਦੀ ਇਧਰ।
ਹੂੰ। ਹੂੰ।
ਉਹਨੂੰ ਵੀ।
ਰੁਕ ਜਾਓ। ਜਸਲੀਨ, ਆ ਫੜ।
ਉਹ ਨਹੀਂ, ਲੱਗੀ ਧੁੱਪ ਬਹੁਤ ਤਿੱਖੀ ਆ।
ਨਹੀਂ, ਧੁੱਪੇ ਕੀ, ਬਸ ਹੁਣ ਚੱਲਿਆ।
ਲੈ ਤੇ ਪੈਰ ਉੱਧਰ ਦੇਖੋ, ਬਾਲ ਹੀ ਬਾਲ ਆ, ਵਿੱਚ ਆਪ ਤੇ ਕੁਛ ਵੀ ਨਹੀਂ ਆ।
ਉਹ ਦੇਖ ਕਿੱਥੇ।
ਇੱਧਰ ਦੇਖੋ, ਹੱਥ ਲਾ ਕੇ ਹੱਡੀਆਂ ਹੀ ਆ।
ਹੂੰ। ਹੂੰ।
ਹਨਾ।
ਹਾਂ।
ਆ ਗੁਰਬੀਰ ਵੀ ਆ ਗਿਆ। ਹੁਣ ਅਸੀਂ ਚੱਲੇ ਆ ਘੁੰਮਣ। ਕਿੱਥੇ ਜਾਣਾ ਏ? ਚਲੋ ਚਲੋ। ਆ ਗੁਰਬੀਰ, ਚੱਲ।
ਚੜ ਜਾ, ਚੜ ਜਾ। ਚਲੋ ਜੀ, ਚਲੀਏ ਘੁੰਮਣ ਆਪਾਂ। ਕੇਬੀ ਸਿੰਘ, ਹੁਣ ਨਾ ਪੰਗੇ ਪੁੰਗੇ ਲਈ ਕਿਤੇ ਸਕੂਲੇ, ਠੀਕ ਆ? ਵੇਖ ਲਾ ਕਿੰਨੀ ਸੱਟ ਲੱਗ ਗਈ। ਉੱਤੋਂ ਪੇਪਰ ਆਏ ਆ।
ਉਹ ਪੇਪਰ ਵੀ ਨਾਲੇ ਖਰਾਬ ਹੋ ਗਏ।
ਓਏ ਬੱਚਿਆਂ ਨੂੰ ਗੇੜੀ ਗੁੜੀ ਲਵਾਤੀ ਆ। ਓਏ ਵੀਰ, ਇਹਨੂੰ ਹੈਲੋ ਕਰਦੇ। ਨਹੀਂ, ਕੁਛ ਨਹੀਂ, ਇਹਨੂੰ ਕਹਿ ਦੇ। ਆ ਆਪਣਾ ਗੁਰਵੀਰ ਸਿੰਘ ਗੇੜੀ ਲਾ ਆਇਆ ਵਾ। ਵੇ ਕਿਹੜਾ ਖੁਸ਼ੀ ਹੁਣ ਪੇ ਜਾਣਾ ਹੀ। ਗੁਰਬੀਰ ਦੇ ਪੰਗੇ ਲੈਣ। ਲਾ ਲਾ ਹੱਥ, ਹੱਥ ਲਾ ਉਹਨੂੰ। ਹਾਂ, ਲਾਤਾ ਹੀ ਫਿਰ। ਗੁਰਬੀਰ, ਕੀ ਕਹਿੰਦੇ ਇਹਨੂੰ? ਗੁਰਬੀਰ ਦਾ ਨਾਂ ਕੀ ਆ? ਗੁਰਬੀਰ, ਕੀ ਨਾਂ ਇਹਦਾ?
ਕਲਿਨਿਕ ਪਲੱਸ ਨਾਲ ਨਵਾਇਆ ਕਰ, ਬੜੀ ਨਿਖਰਨੀ ਹੈ।
ਖੜਾਉਣ। 5 ਮਹੀਨੇ ਹੋ ਗਏ ਐਕਟਿਵਾ ਲਈ ਨੂੰ ਤੇ ਪਹਿਲਾ vlog ਤੁਸੀਂ ਵੇਖਿਆ ਸੀਗਾ। ਉਦੋਂ ਦੀ ਸਿੱਖਣ ਦੀ, ਅਜੇ ਤੱਕ ਸਿੱਖੀ ਜਾਂਦੀ ਆ।
ਤੇ ਮੈਂ ਚਲਾਈ ਕਦੋਂ ਆ ਜਿਹੜੀ ਸਿੱਖੀ।
ਹਾਲ ਤੂੰ ਮੈਨੂੰ ਇਹਨਾਂ ਦਾ ਸਟਾਰਟ ਕਰਕੇ ਵਿਖਾ ਪਹਿਲਾਂ।
ਨਹੀਂ ਆਉਂਦੀ ਮੈਨੂੰ, ਮੇਰੀ ਗੱਲ ਸੁਣ।
ਸ਼ੁਕਰ ਆ ਮੂਰਤ ਹੋਇਆ ਇਹ ਥੋੜਾ ਜਿਹਾ।
ਚੱਲ ਆਉਂਦੀ ਆ ਮੈਨੂੰ।
ਲਓ, ਹੋ ਗਈ ਸਟਾਰਟ?
ਉਹ ਉਹਨਾਂ ਨੂੰ ਲੰਘ ਲੈਣ ਦੇ, ਲੰਘ ਲੈਣ ਦੇ ਉਹਨਾਂ ਨੂੰ।
ਪਹਿਲਾਂ ਮੈਂ ਦੱਸ, ਸਟਾਰਟ ਹੋਈ?
ਨਾ ਕਾ ਚੜਨਾ।
ਸਿੱਖਣ ਦਾ ਕੋਈ ਹੈ ਨਹੀਂ ਢੰਗ ਇੱਥੇ, ਘੱਟਾ ਬਹੁਤ ਉੱਡਣ ਦਿਆ। ਉਹ ਅੱਗੇ ਪਲਾਟ ਕੱਟੇ ਆ ਉਹਨਾਂ ਨੇ ਤੇ ਮਿੱਟੀ ਘੱਟਾ ਬਹੁਤ ਉੱਡਦਾ ਸਾਰਾ। ਪਾਰਕ 'ਚ ਲੈ ਜਾਂਦੇ ਆ। ਚੱਲ ਫਿਰ, ਹੈ ਇਧਰ ਗੱਡੀ ਆਉਂਦੀ ਹੈ, ਧਿਆਨ ਨਾਲ। ਮੈਂ ਤਾਂ ਪਾਈ ਵੀ ਆ, ਚਿੱਟੀ ਆ ਤੇ ਗੰਦੀ ਹੋ ਜਾਣੀ ਛੇਤੀ। ਗਾਇਸ, ਅੱਜ ਬੜੇ ਚਿਰਾਂ ਬਾਅਦ ਮਹੂਰਤ ਹੋਣ ਲੱਗਾ ਏ, ਐਕਟਿਵਾ ਸਿੱਖਣ ਲੱਗੀ ਫੇਰ। ਡਿਊਟੀ ਤੇ ਮੈਂ ਛੱਡ ਕੇ ਆਉਣਾ ਸਵੇਰੇ। ਕਹਿੰਦੇ ਨਾ ਰਿਸਕ ਲੈਣੇ ਚਾਹੀਦੇ ਆ, ਦੇਖੋ ਰਿਸਕ ਲੈਣ ਲੱਗਾ।
ਤੇ ਆਹ ਕੀ ਔਨ ਹੋ ਗਿਆ? ਪਹਿਲਾਂ ਮੈਨੂੰ ਵੇਖੀ।
ਕੀ ਹੋ ਗਿਆ?
ਕੁਛ ਹੋ ਗਿਆ ਤਾਂ ਨਹੀਂ?
ਨਾਪ ਉਹਨੂੰ,
ਹਾਂ।
ਕਲੱਚ ਤੇ ਨੱਪ, ਬ੍ਰੇਕ।
ਅੱਛਾ।
ਚੱਲ, ਇਹਨੂੰ ਚੇਤਾ ਹੀ ਭੁੱਲ ਗਿਆ ਇਹ।
ਤੇ ਕਿੰਨਾ ਟਾਈਮ ਦਾ ਹੋ ਗਿਆ? ਓਏ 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 ਓਏ
ਬਸ ਗੱਡੀ 'ਚ ਨਾ ਮਾਰੀ। ਲੈ, ਇੱਧਰ ਬਣ ਗਈ ਗੱਲ ਵਾ।
ਓਏ
ਇਧਰੋਂ ਘੁਮਾ ਲਾ। ਲੈ, ਉਹਦਾ ਸਿੱਖਿਆ ਆ ਗਿਆ ਹੀ ਗਿਆ ਕੰਮ।
ਓਏ ਓਏ, ਆ ਫੋਟੋ।
ਅੱਗੇ ਫੋਟੋ ਸ਼ੂਟ ਹੋਣ ਡਿਆ।
ਗਾਇਸ, ਦਾ ਪਾਰਕ ਬੜੀ ਸੋਹਣੀ ਹੈ ਇੱਥੇ।
ਪਾਰਕ ਤਾਂ ਸੋਹਣੀ ਆ, ਮੇਰਾ ਵੀ ਧਿਆਨ ਰੱਖ ਇੱਧਰ।
ਖੈਰ ਕੋਈ ਇੱਥੇ ਤੁਰਨ ਨਹੀਂ ਦੇਈ ਹੁਣ। ਧਿਆਨ ਨਾਲ ਇਹ ਤੇ ਝਾੜੀਆਂ ਮਾਰ ਕੇ ਘਰ ਨਾ ਵੜਦੀ। ਚੱਲ ਚੱਲ ਚੱਲ। ਉਹ ਵਿਚਾਰੇ ਰੋਟੀ ਖਾਂਦੇ ਆ।
ਹਾਏ, ਤੂੰ ਹੱਥ ਨਹੀਂ ਰੱਖਦਾ ਹੁਣ।
ਹੱਥ ਕਿਤੇ ਰੱਖਾਂ ਹੁਣ ਮੈਂ?
ਤੂੰ ਮੋਬਾਈਲ ਬੰਦ ਕਰਨਾ।
ਆ ਮੈਂ ਮੋਬਾਈਲ ਫੜਿਆ, ਚੱਲ।
ਕਿੱਧਰ ਨੂੰ ਜਾਵਾਂ?
ਐ ਨੂੰ ਜਾ, ਐ ਨੂੰ।
ਸੱਜੇ ਪਾਸੇ।
ਇਧਰੋਂ, ਹਾਂ।
ਓਏ ਓਏ ਹੋਏ ਓਏ।
ਰੇਸ ਦੇ, ਰੇਸ ਤੇਰੀ ਅਜੇ ਤੱਕ ਨਹੀਂ ਦਿੱਤੀ ਜਾਂਦੀ।
ਹਾਏ ਹਾਏ ਹਾਏ।
ਸ਼ਾਬਾਸ਼ ਸ਼ਾਬਾਸ਼, ਖਿੱਚ ਲਾ, ਖਿੱਚ ਕੇ ਖਿੱਚ ਕੇ, ਵਧੀਆ ਬਣ। ਚੱਲ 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 ਚੱਲ। ਹਾਂ, ਚਲਾ ਲਈ, ਚਲਾ ਲਈ, ਚਲਾ ਲਈ। ਠੀਕ ਹੈ, ਠੀਕ ਆ। ਜਾਂਦੇ ਜਾਂਦੇ, ਅੱਗੇ ਵੀ ਘਟਾ ਹੀ ਆ ਵੈਸੇ। ਜਾਂਦੇ ਜਾਂਦੇ। ਸ਼ਾਬਾਸ਼ ਸ਼ਾਬਾਸ਼। ਵੀ ਮੈਂ ਕਹਿੰਦਾ ਬਹਿ ਬਹਿ ਹੋ ਗਈ ਆ। ਗਾਏ ਤੇ ਇੱਧਰ ਦੇਖੋ ਵੀ।
ਮੰਮੀ।
ਮੰਮੀ ਨੂੰ ਵਿਖਾ ਦੇ ਪਹਿਲਾਂ, ਛੋਟੇ ਬੱਚਿਆਂ ਨੂੰ ਆਵਾਜ਼ਾਂ ਮਾਰਦੀ, ਮੰਮੀ ਮੈਂ ਚਲਾ ਲਈ ਆ ਮੰਮੀ।
ਗੱਡੀ ਗੱਡੀ ਆ ਗੱਡੀ ਆ ਗਈ, ਗੱਡੀ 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 ਆਉਂਦੀ ਆ।
ਹੈਂ, ਆਉਂਦੇ ਗੱਡੀ ਤੋਂ ਕੋਈ ਨਹੀਂ। ਚੱਲ ਚੱਲ ਚੱਲ, ਇੱਧਰ ਮੋੜ ਲਾ। ਰੁਕ ਜਾ, ਰੁਕ ਜਾ, ਰੁਕ ਜਾ। ਅੱਛਾ ਚੱਲ ਮੋੜ ਲਾ, ਗੱਡੀ ਲੰਘ ਗਈ ਆ।
ਹਾਏ।
ਮੋੜ ਲਾ ਉਹਨੂੰ, ਦੂਜੀ ਗੱਡੀ ਆਇਆ ਨਹੀਂ। ਲੈ ਵੀ।
ਓ
ਓਏ ਹੋਏ ਹੋਏ ਹੋਏ। ਚੱਲ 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 ਚੱਲ, ਸਿੱਧਾ ਮੀਟਰ ਵਾਲੇ ਡੱਬੇ 'ਚ ਮਾਰ ਜਾ ਕੇ। ਓਏ ਓਏ, ਅੱਛਾ ਨਾ ਗੱਡੀ 'ਚ ਮਾਰ ਦੇਣ ਲੱਗੀ ਛਦੇਣੇ। ਚੱਲ ਉੱਧਰ।
ਤੂੰ ਮੈਨੂੰ ਡਰਾਈ ਜਾਂਦਾ ਆ।
ਡਰਾਈ ਜਾਣਾ ਤੂੰ, ਗੱਡੀ 'ਚ ਮਾਰਨ ਲੱਗੀ ਤੈਨੂੰ ਮੈਂ ਡਰਾਵਾਂ ਵੀ ਨਾ।
ਕਿੱਧਰ ਨੂੰ ਮੋੜਾਂ? ਇੱਧਰ ਨੂੰ ਮੋੜਾਂ?
ਹਾਂ, ਇਧਰ ਮੋੜ ਲਾ। ਸ਼ਾਬਾਸ਼ ਸ਼ਾਬਾਸ਼।
ਹਾਏ ਓਏ ਓਏ ਹੋਏ।
ਕੀ ਹੋਇਆ, ਹੱਥ ਦੁਖਾਂਦੇ ਆ?
ਜਦੋਂ ਤੂੰ ਪਿੱਛੇ ਬੈਠਾ ਹੁੰਦਾ ਨਾ, ਉਦੋਂ ਸਹੀ ਨਹੀਂ ਮੁੜਦੀ।
ਉਦੋਂ ਤੇਰੇ ਕੋਲ ਸਹੀ ਕਿੱਥੇ ਮੁੜਦੇ। ਚੱਲ ਚੱਲ।
ਹਾਏ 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 ਹਾਏ।
ਆਉਣ ਦੇ। ਰੇਸ ਤੇ ਦੇ, ਕੀ ਕਰਨ ਇਹਨੂੰ? ਰੇਸ ਦੇਂਗੀ ਫੇਰ ਨਹੀਂ ਉਹ ਡੋਲਦੀ। ਜਿੱਦਾਂ ਉਹ ਦਹੀਂ ਆ ਇਦਾਂ ਦਾ ਫੇਰ ਸਰ ਗਿਆ। ਮਾਰ ਆਵਾਜ਼ ਮੰਮੀ ਨੂੰ ਹੁਣ, ਮਾਰ ਆਵਾਜ਼ ਮੰਮੀ ਨੂੰ। ਬੋਲੀ ਨਹੀਂ ਹੁਣ ਮੰਮੀ। ਸਭ ਤੋਂ ਔਖਾ ਟਾਸਕ ਸਪੀਡ ਬ੍ਰੇਕਰ।
ਹਾਂ, ਨਗਾਤਾ ਹੀ।
ਪਰਕਰਮਾ ਕਰੀ ਜਾਂਦੀ ਹੈ।
ਵੈਸੇ ਇੱਟਾਂ ਆ ਗਈ, ਉਹ ਟਰਾਲੀ ਆ ਗਈ।
ਟਰਾਲੀ ਆ ਗਈ, ਹੁਣ ਮੈਂ ਉਹਨੂੰ ਹੱਥ ਦੇ ਕੇ ਰੋਕਾਂ ਉੱਥੇ। ਚੱਲ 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 ਚੱਲ।
ਉਹ ਲੱਗਾ ਹੋਇਆ ਬੰਦਾ।
ਮੰਮੀ ਨੂੰ ਨਹੀਂ ਆਵਾਜ਼ ਮਾਰੀ ਤੂੰ। ਚੱਲ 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 ਚੱਲ, ਵੇਖਦੇ ਹੁਣ ਟਰਾਲੀ ਕ੍ਰੋਸ ਹੁੰਦੀ ਕਿ ਨਹੀਂ। ਜਾਂਦੇ ਜਾਂਦੇ ਜਾਂਦੇ। ਓ ਬੱਲੇ, ਜਾਂਦੇ ਜਾਂਦੇ।
ਪਿੱਛੇ ਆ ਗਈ।
ਉਹ ਟਾਇਰ ਨਿਕਲ ਗਏ।
ਹੈਂ?
ਹਾਂ, ਉਹ ਇੱਕ ਮਿੰਟ, ਇੱਕ ਮਿੰਟ, ਉਹ ਟਾਇਰ ਨਿਕਲ ਗਏ।
ਬਚ ਗਏ ਆਪਾਂ।
ਹੋ ਜਾ, ਹੋ ਜਾ। ਓਏ, ਬੈਕਰ ਬੈਕਰ।
ਹਾਂ, ਬੈਕ ਕਿੱਦਾਂ ਕਰਾਂ?
ਇਧਰ ਨੂੰ ਲੈ ਮੋੜ।
ਇੱਦਾਂ।
ਕਿੱਥੇ ਜਾ ਕੇ ਮੁੜਿਆ, ਭਾਵੇਂ ਗੱਡੀ 'ਚ ਵੱਜ ਜਾਂਦਾ। ਆ ਕੀ ਬਣਿਆ ਇਧਰ ਦੇਖੋ। ਚੱਲਦੀ ਚੱਲਦੀ ਹੁਣੇ ਸਾਡੇ ਸਾਹਮਣੇ ਹੀ ਟਾਇਰ ਨਿਕਲ ਗਿਆ ਉਹਦਾ। ਟਾਇਰ ਹੀ ਵੱਡਾ। ਆਇਆ ਆਇਆ ਨਾ ਉਹਨੇ।
ਇੰਟਰਨੈਸ਼ਨਲ ਬ੍ਰੇਕ ਰੁਪਈਆ।
ਗੁਰੂ, ਆ ਕੀ ਹੋ ਗਿਆ ਜੀ?
ਇਹ ਟਾਇਰ ਲੱਥ ਗਿਆ।
ਓਏ ਹੋਏ ਹੋਏ, ਇੱਕਦਮ ਹੀ ਨਿਕਲ ਗਿਆ ਉਹਦੇ ਟਾਇਰ, ਇੱਕਦਮ ਹੀ ਟਾਇਰ ਨਿਕਲ ਗਿਆ।
ਖੜਾਕਾ ਬੜਾ ਹੋਇਆ, ਮੈਂ ਪਤਾ ਨੀ ਕੀ ਗੱਲ।
ਹਾਂ, ਬਚ ਗਿਆ ਮੈਂ ਨਾ, ਗੱਡੀ 'ਚ ਨਹੀਂ ਆ ਕੇ ਵੱਜਾ ਲੱਗ
ਆਹੋ।
ਹੈ। ਭਾਜੀ, ਇਹਨੂੰ ਕਿਤੇ ਇਹ ਤੇ ਨਹੀਂ ਭੁਲੇਖਾ ਪੈਂਦਾ ਵੀ ਮੱਛੀਆਂ ਹੁੰਦੀਆਂ ਅੰਦਰ ਬਸ। ਉਹ ਭਰਾਵਾ, ਇੱਥੇ ਨਹੀਂ ਸੱਚੀ ਮੱਛੀਆਂ ਹੈਗੀਆਂ। ਮੱਥਾ ਟੇਕ ਲਾ ਤੂੰ, ਮੱਥਾ ਟੇਕਦਾ ਐਨੂੰ ਆ ਜਾ।
ਈ।
ਓਏ, ਮੱਥਾ ਟੇਕ ਲਿਆ ਨਾ, ਇੱਧਰ ਆ ਕੇ ਪ੍ਰਸ਼ਾਦ ਲੈ ਲਾ ਹੁਣ।
ਉਹ ਤਾਂ ਬਹੁਤ ਇਹਨਾਂ ਦੇ ਵੈਰੀ ਆ ਇਹਨਾਂ ਦੀ।
ਓਏ ਹੋਏ, ਆਹ ਲੈ ਲਾ ਸਿਰ ਤੇ ਤੂੰ।
ਗੁੱਸੇ ਕੱਢ ਦਿੰਦੀ ਆ।
ਆਹ ਲੈ।
ਸੁੱਤਿਆਂ ਨੂੰ ਚੁੱਕ ਕੇ ਸੁੱਟ ਦਿੰਦੀ ਥੱਲੇ।
ਹਟ।
ਦੰਦੀ ਵੱਢ ਦੇਣੀ ਤੇਰੇ ਉਹਨੇ, ਦੰਦੀ ਵੱਢ ਦੇਣੀ ਤੇਰੇ।
ਹਾਂ, ਤੂੰ ਇੱਧਰ ਆ ਜਾ, ਇੱਧਰ ਆਇਆ, ਦੰਦੀ ਨਾ ਵਢਾ ਲਈ। ਲਓ ਜੀ, ਆ ਇਹਨਾਂ ਦੀ ਖੁਰਾਕ ਆ, ਡਰਾਈ ਫਰੂਟ ਇਹਨਾਂ ਦਾ, ਠੀਕ ਆ। ਤੇ ਜਿਹੜਾ ਇਹਨਾਂ ਨੂੰ ਚਿਕਨ ਵਾਲੀ ਉਹ ਦਿੱਤੀ ਆ ਨਾ ਇੱਕ ਪਾਊਚ ਜਿਹਾ ਜਿਹੜਾ ਸੀਗਾ, ਤੇ ਉਹ ਇੱਕ ਹੈਗਾ 50 ਰੁਪਏ ਦਾ, ਤੇ ਰੋਜ਼ ਦੇ ਤਿੰਨ ਤਿੰਨ ਖਾਂਦੀਆਂ ਇਹ। ਤਿੰਨ ਤਿੰਨ ਦੇ ਹਿਸਾਬ ਨਾਲ ਇੱਕ ਜਣੇ ਦਾ 150, ਦੋਵਾਂ ਦਾ 300, 300 ਰੁਪਿਆ ਇੱਕ ਦਿਨ ਦਾ ਖਰਚਾ, ਸਿਰਫ ਉਹ ਡਰਾਈ ਫਰੂਟ ਕੱਢ ਕੇ।
ਬਿਮਾਰ ਹੋ ਜਾਣੀ ਆ। ਹਫ਼ਤੇ ਬਾਅਦ ਟੀਕਾ ਲੱਗਦਾ ਇਹਨਾਂ ਨੂੰ। ਵੀ ਨਹੁੰ ਨੂੰ ਮੰਨ ਲਓ ਮਾਰ ਦਿੰਦੇ।
ਹਫ਼ਤੇ ਬਾਅਦ ਟੀਕਾ ਲੱਗਦਾ ਇਹਦੇ।
ਨਾਲ ਹੀ ਵੀਡੀਓ ਬਣਾਈ ਜਾਂਦੇ।
ਆਹ ਤਾਂ ਮੱਕ ਗਿਆ।
ਹਾਂ, ਕੀ ਅਮਾਉ ਅਮਾਉ ਲਾਈ ਹੈ? ਇਹਦੇ ਐ ਕਰੋ ਨਾ, ਫਿਰ ਇਹਨੂੰ ਨੀਂਦ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਹੈ। ਬੜਾ ਵਧੀਆ। ਇੱਥੇ ਐ ਖਾਰਸ਼ ਕਰਾ ਕੇ ਬੜੇ ਖੁਸ਼ ਹੁੰਦੇ ਆ ਉਹ।
ਮੇਰੇ ਵਾਂਗੂ, ਸੇਮ ਮੇਰੇ ਵਾਂਗੂ ਆ।
ਆਹੋ, ਸੇਮ ਤੇਰੇ ਵਾਂਗੂ ਆ, ਜਿੱਦਾਂ ਤੂੰ ਨਹੀਂ ਖਾਰਸ਼ੀ ਕਰਾਉਣੀ ਹੋਣੀ। ਆਪਣੇ ਪਾਪਾ ਕੋਲ ਪਈ ਹੈ। ਲੈ। ਹੈਲੋ ਜੈਸਪਰ, ਨੀਂਦ ਆ ਗਈ ਹੈ? ਚੱਲਣ ਲੱਗ ਪਿਆ, ਉਹਦੇ ਅੰਦਰ ਘੁੜਕਾ ਆ।
ਦੂਜਾ ਕਿੱਥੇ ਆ? ਦੂਜੀ ਉਹਨੂੰ ਵੀ ਸਵਾਲ ਆ।
ਅਰੇ
ਜਿਹੜੇ ਚੱਲਦੀ ਨਾ
ਮਸ਼ੀਨ ਜੀ ਚੱਲਦੀ ਅੰਦਰ।
ਇਹ ਸਿਰਫ ਬਿੱਲੀਆਂ ਵਿੱਚ ਆ।
ਹਾਂ।
ਇਹਦਾ ਪਤਾ ਕੀ ਮਤਲਬ ਆ? ਇਹਦਾ ਨਾ ਵੀ ਜਦੋਂ ਇਹ ਪੂਰੀ ਖੁਸ਼ ਵਾ ਨਾ, ਇਹ ਹੈਪੀ ਆ, ਇਹ ਉਦੋਂ ਇਹਦੀ ਵਾਈਬ੍ਰੇਸ਼ਨ ਕਰਨੀ ਹੈ।
ਹਾਂ, ਹਾਂ,
ਇਹਦਾ ਮਤਲਬ ਹੈ ਵੀ ਇਹ ਪੂਰੀ ਖੁਸ਼ ਵਾ।
ਬੜੀ ਖੁਸ਼ ਆ। ਤਾਂ ਇਹ ਆਪਣੀਆਂ ਬਿੱਲੀਆਂ 24 ਘੰਟੇ ਕਰਦੀਆਂ ਰਹਿੰਦੀਆਂ। ਸਹੀ ਗੱਲ ਆ, ਸਹੀ ਗੱਲ।
ਸੌਣ ਲੱਗਿਆ।
ਹਾਂ, ਇਹ ਪੈਂਟ ਦਾ ਪੂਰਾ ਹਾਲ ਕੀਤਾ ਈ।
ਲੈ ਵੀ ਇੱਧਰ ਵੇ ਸੁੱਤਾ ਰਜਾਈ ਚ ਲੈ ਕੇ।
ਸੋ ਜਾਂਦਾ। ਮੈਂ ਏਦਾਂ ਏਦਾਂ ਕੀਤਾ ਸੀ, ਫਿਰ ਸੋ ਗਿਆ।
ਹਾਂ, ਚਲੋ ਠੀਕ ਆ ਜੀ, ਅੱਜ ਦਾ vlog ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਅਗਲੇ vlog ਤੇ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰ ਦਿਓ ਵਧੀਆ ਜਿਹਾ, ਅਗਰ ਚੰਗੀ ਲੱਗੇ ਤਾਂ। ਚਲੋ ਠੀਕ ਹੈ ਜੀ, ਓਕੇ, ਮਿਲਦੇ ਹਾਂ, ਬਾਏ ਗਾਇਸ।